ਹਾਂਜੀ, ਅੱਜ ਫਰੀਦਕੋਟ ਪ੍ਰਸ਼ਾਸਨ ਨੇ ਤੇ ਬੀਜੇਪੀ ਸਰਕਾਰ ਨੇ ਰਲ ਕੇ ਬਹੁਤ ਨੰਗਾ ਨਾਚ ਖੇਡਿਆ। ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਹੰਸਰਾਜ ਹੰਸ ਤੋਂ ਪਿੰਡ ਬੀਹਲੇ ਵਾਲਾ ਵਿਖੇ ਸਵਾਲ ਪੁੱਛਣਾ ਚਾਹੁੰਦੇ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਸਾਨੂੰ ਅੱਜ ਗੱਡੀਆਂ ਤੇ ਸਿੱਟਿਆ ਤੇ ਨੰਗਾ ਨਾਚ ਜਿਹੜਾ ਕਿ ਆਪਦੇ ਸੋਟੀ ਦਾ, ਬੀਜੇਪੀ ਦੀ ਗੁਲਾਮੀ ਦਾ ਇੱਕ ਨੰਗਾ ਨਾਚ, ਇਹ ਅੱਜ ਫਰੀਦਕੋਟ ਪ੍ਰਸ਼ਾਸਨ ਨੇ ਸਾਡੇ ਪਿੰਡ ਬੀਹਲੇ ਵਾਲੇ ਦੇ ਵਿੱਚ ਇਹ ਬਹੁਤ ਹੀ ਮਾੜੀ ਘਟਨਾ ਕੀਤੀ ਹੈ। ਤਾਂ ਜੋ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਚੱਕ ਕੇ ਗੱਡੀਆਂ 'ਚ ਸਿੱਟਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਰੋਧ ਕਰ ਰਹੇ ਸੀਗੇ ਜੀ ਕਿਸਾਨਾਂ ਦੇ, ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਉਹਦੇ ਕਰਕੇ, ਤੇ ਸਾਨੂੰ ਆ ਕੇ ਜਬਰੀ ਪੁਲਿਸ ਨੇ ਕੁੱਟਿਆ ਡੰਡਿਆਂ ਨਾਲ, ਬੰਦੇ ਸਾਡੇ ਚੁੱਕ ਕੇ ਲੈ ਗਈ। ਤੇ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ, ਬੀਜੇਪੀ ਤੇ ਕਰ ਹੀ ਰਹੀ ਹੈ। ਤੇ ਇਸ ਲਈ ਅਸੀਂ ਹੰਸਰਾਜ ਦਾ ਡਟ ਕੇ ਵਿਰੋਧ ਕਰ ਰਹੇ ਹਾਂ, ਅੱਗੇ ਵੀ ਕਰਾਂਗੇ, ਕਰਦੇ ਰਵਾਂਗੇ।
ਜਿਸ ਘਰੇ ਹੰਸ ਕੀਤੇ ਗਏ ਜੀ?
ਬੰਦੇ ਜੀ ਸਾਡੇ ਘੱਟੋ ਘੱਟ 50 ਬੰਦੇ ਅਰੈਸਟ ਕਰਕੇ ਲੈ ਗਏ ਆ ਜੀ।
ਤੇ ਜਿਨ੍ਹਾਂ ਦੇ ਘਰੇ ਹੰਸਰਾਜ ਹੰਸ
ਇੱਕ ਗੱਡੀ ਲੈ ਗਏ ਆ, ਉੱਤੋਂ ਸਪੀਕਰ ਵੀ ਲਾਹ ਕੇ ਲੈ ਗਏ ਆ। ਜਿਹੜੇ ਹੰਸਰਾਜ ਇਹਨਾਂ ਦੇ ਘਰੇ ਆਇਆ, ਉਹਨਾਂ ਨੂੰ ਮੁੱਲ ਪੈਸੇ ਦੇ ਕੇ ਇਹਨਾਂ ਨੇ ਸਾਰਾ ਖਰਚਾ ਆਪ ਮੁੱਲ ਖਰੀਦ ਕੇ, ਚਾਰ ਪੰਜ ਘਰ ਹੈ ਬੌੜੀਆਂ ਸਿੰਘਾਂ ਦੇ, ਸਾਡੇ ਪਿੰਡ ਦੇ ਵਿੱਚ ਦਫਾੜ ਪਾਇਆ। ਸਾਡੇ ਪਿੰਡ ਦੇ ਵਿੱਚ ਸਾਰੇ ਪਿੰਡ ਨੇ ਸਾਡੇ ਨੇ ਉਹਨਾਂ ਦਾ ਭਾਂਡਾ ਤਿਆਗਤਾ।
ਬਾਹਰੋਂ ਆ ਕੇ ਬੰਦੇ ਬੈਠੇ ਆ।
ਜਿਨ੍ਹਾਂ ਦੇ ਘਰੇ ਹੰਸਰਾਜ ਆਇਆ ਸੀ, ਉੱਥੇ ਹੰਸਰਾਜ ਨੇ ਬੋਲਦੇ ਹੋਏ ਕਿਹਾ ਹੈ ਕਿ 1 ਤਰੀਕ ਨੂੰ ਵੋਟਾਂ ਪਾਓ, 2 ਤਰੀਕ ਨੂੰ ਤੁਸੀਂ ਦੇਖਿਓ ਉਹਨਾਂ ਦਾ ਬਣਦਾ ਕੀ ਆ, ਆ ਕੇ ਤੁਹਾਡੇ ਪੈਰੀਂ ਬੈਠਣਗੇ।
ਕੋਈ ਗੱਲ ਨਹੀਂ ਜੀ, ਸਾਡੇ ਅਸੀਂ ਕਿਸਾਨਾਂ ਦੇ ਪੁੱਤ ਆਂ, ਜੂਝਦੇ ਰਵਾਂਗੇ।
ਕੋਈ ਗੱਲ ਨਹੀਂ ਜੀ, ਜਿੰਨਾ ਚਿਰ ਸਾਡੇ ਵਿੱਚ ਦਮ ਆ, ਅਸੀਂ ਜੂਝਦੇ ਰਵਾਂਗੇ।
ਜੂਝਦੇ ਰਵਾਂਗੇ। ਤੇ ਉਹ ਜਿਹੜੇ ਤਿੰਨ ਚਾਰ ਘਰ ਆ, ਉਹਨਾਂ ਨੇ ਸਾਡੇ ਸਾਰੇ ਪਿੰਡ ਨੇ ਉਹਨਾਂ ਦਾ ਭਾਂਡਾ ਤਿਆਗਤਾ। ਕੋਈ ਉਹ ਮਰੀ, ਗੱਲ ਕਰ ਲੈਣੀ ਯਾਰ, ਮਰੀ ਜ਼ਮੀਰ ਵਾਲਾ ਬੰਦਾ ਜਿਹੜਾ ਸਾਡੇ ਪਿੰਡ 'ਚ ਹੋਊਗਾ, ਉਹ ਉਹਨਾਂ ਨਾਲ ਜਾਊਗਾ, ਨਹੀਂ ਸਾਡਾ ਪਿੰਡ ਉਹਨਾਂ ਦਾ ਬਾਈਕਾਟ ਕਰੂਗਾ। ਜਿਹੜੀ ਕੋਈ ਹੰਸਰਾਜ ਨੂੰ ਵੋਟ ਮਿਲਣੀ ਸੀ, ਉਹ ਨਹੀਂ ਮਿਲਣੀ। ਹੰਸਰਾਜ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਜੇ ਤੂੰ ਆ ਵੋਟਾਂ ਦੇ ਮਗਰੋਂ ਆਣਾ ਨਾ ਵੀ ਮੈਂ ਉਹ ਕਰੂੰਗਾ, ਜੋ ਕਰੂੰਗਾ, ਜਦੋਂ ਮਰਜ਼ੀ ਕਰ ਲਈਂ, ਸਾਰਾ ਬੀਹਲੇ ਵਾਲਾ ਇੱਕ ਪਾਸੇ ਆ।
ਇੱਕ ਪਾਸੇ ਆ।
ਅੱਜ ਪਿੰਡ ਬੀਹਲੇਵਾਲਾ ਵਿੱਚ ਬੀਜੇਪੀ ਕੈਂਡੀਡੇਟ ਹੰਸਰਾਜ ਹੰਸ ਜੀ ਦਾ ਪ੍ਰੋਗਰਾਮ ਸੀ। ਉਹ ਇੱਕ ਰਸਤਾ ਹੀ ਜਾਂਦਾ ਸੀ ਜਿੱਥੇ ਜਿਨ੍ਹਾਂ ਦਾ ਉਹਨਾਂ ਦੇ ਪ੍ਰੋਗਰਾਮ ਵਾਲੀ ਜਗ੍ਹਾ ਨੂੰ ਇੱਕ ਰਸਤਾ ਜਾਂਦਾ ਸੀ। ਉਸ ਰਸਤੇ ਤੇ ਕਰੀਬ 100, 125 ਦੇ ਕਰੀਬ ਕਿਸਾਨਾਂ ਨੇ ਉਹ ਰਸਤਾ ਰੋਕਿਆ ਹੋਇਆ ਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੇ ਮਨੁੱਖੀ ਅਧਿਕਾਰ ਕਾਰਨ ਆਪਾਂ ਕਿਸੇ ਨੂੰ ਰਾਹ ਨਹੀਂ ਰੋਕ ਸਕਦੇ ਜਾਂ ਉਹਨਾਂ ਨੂੰ ਪ੍ਰਚਾਰ ਕਰਨ ਤੋਂ ਆਪਾਂ ਨਹੀਂ ਰੋਕ ਸਕਦੇ। ਲੇਕਿਨ ਜਦੋਂ ਨਹੀਂ ਸਮਝੇ, ਫਿਰ ਉਹਨਾਂ ਵਿੱਚੋਂ ਰਾਉਂਡ ਅਪ ਕਰਨੇ ਸ਼ੁਰੂ ਕੀਤੇ, ਤਾਂ ਰਾਉਂਡ ਅਪ ਅਸੀਂ 23 ਬੰਦੇ ਕਰ ਲਏ, ਬਾਕੀ ਇੱਧਰ ਉੱਧਰ ਭੱਜ ਗਏ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਦੇ ਹੁਣ ਜਿਹੜੀ ਨੈਚੁਰਲੀ ਰੋਕੂ ਕਾਰਵਾਈ ਹੋਏਗੀ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਦੇ ਆ, ਦੀਪ ਸਿੰਘ ਵਾਲਾ, ਬੀਹਲੇ ਵਾਲਾ, ਪਲੱਸ ਕੁਝ ਪਿੰਡ, ਮੈਂ ਇੱਧਰ ਨਵਾਂ ਪੋਸਟਡ ਹੈ, ਮੈਨੂੰ ਨਹੀਂ ਇੰਨੇ ਧਿਆਨ ਚ, ਦੋ ਤਿੰਨ ਪਿੰਡਾਂ ਦੇ ਇਹ ਵਸਨੀਕ ਨੇ।